ਯਾਰ, ਛਤਰੀਆਂ ਬੰਦ ਕਰ ਦੋ ਥੋੜੀ ਦੇਰ ਲਈ।
ਖੜੋ ਖੜੋ, ਫੜ ਕੇ ਖੜੋ।
ਓਏ, ਸਾਰੇ ਇਹਨਾਂ ਦੇ ਪਿੱਛੇ ਹੋ ਜਾਓ ਯਾਰ, ਇਕੱਠੇ ਇਕੱਠੇ ਹੋ ਜਾਓ ਥੋੜੀ।
ਵਾਈਡ ਹੋ ਜਾਏਗਾ, ਸਾਰਾ ਕੁਝ ਆ ਜਾਏਗਾ।
ਕਰਾਓ ਨਾਰੇ ਭਾਈ, ਕਰਾਓ।
ਆਮ ਲੋਕਾਂ ਦੀ ਖਾਸ ਸਰਕਾਰ।
ਫੇਰ ਫੇਰ ਇੱਕ ਵਾਰੀ ਬੰਦ ਮੋਰ।
ਆਏ ਬੈਨਰ ਉਰੇ ਖੜਾ ਕਰਦੇ ਸਾਰੇ। ਆਏ ਨਹੀਂ ਆਉਗੀ ਸਾਰੇ ਜਾਣੇ, ਆਏ ਸਿੱਧੇ ਪਹੁੰਚ ਕੇ ਆ ਜੂਗੀ। ਆਏ ਖੜ ਜਾਓ ਨਾ ਯਾਰ, ਆਏ ਕਰ ਦੋ, ਆਏ ਖੜ ਜਾਓ।
ਕਿਆ ਨਾਮ ਹੈ ਤੁਹਾਡਾ ਜੀ?
ਉਤਕਰਸ਼ ਗੋਇਲ।
ਆਪਣਾ ਪ੍ਰਦਰਸ਼ਨ ਕਰ ਰਹੇ ਹੋ?
ਹਾਂਜੀ, ਅਸੀਂ ਚਾਹੁੰਦੇ ਹਾਂ ਸਾਡਾ ਸਟਾਈਪੰਡ ਹੈ ਜਿਹੜਾ ਜਲਦ ਤੋਂ ਜਲਦ ਵਧਾਇਆ ਜਾਵੇ। ਸਾਡਾ ਜਿਹੜਾ ਸਿਹਤ ਮੰਤਰੀ ਹੈ, ਉਹ ਖੁਦ ਵੀ ਇੱਕ ਡਾਕਟਰ ਹਨ, ਤਾਂ ਅਸੀਂ ਚਾਹੁੰਦੇ ਹਾਂ ਉਹ ਸਾਡੀ ਸਮੱਸਿਆ ਨੂੰ ਸਮਝਣ ਤੇ ਜਲਦ ਤੋਂ ਜਲਦ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ।
ਕਿਹੜੀ ਥਾਂ ਤੇ ਸਟੂਡੈਂਟ ਆ ਤੁਸੀਂ, ਪ੍ਰੈਕਟਿਸ ਕਰ ਰਹੇ ਹੋ, ਕਿਹੜੀ ਥਾਂ ਤੇ?
ਅਸੀਂ ਗਵਰਨਮੈਂਟ ਮੈਡੀਕਲ ਕਾਲਜ ਪਟਿਆਲਾ ਦੇ ਵਿਦਿਆਰਥੀ ਹਾਂ ਸਾਰੇ ਦੇ ਸਾਰੇ, ਤੇ ਅਸੀਂ ਚਾਹੁੰਦੇ ਹਾਂ ਕਿ ਇਸ ਇਹਨਾਂ ਗੱਲਾਂ ਤੇ ਗੌਰ ਕੀਤੀ ਜਾਵੇ। ਜਿਹੜੀ ਸਾਡੀ ਫੀਸ ਹੈ, ਉਹ ਵੀ ਬਹੁਤ ਜ਼ਿਆਦਾ ਬਾਕੀ ਸਟੇਟਾਂ ਨਾਲੋਂ, ਲਗਭਗ ਦੁੱਗਣੀ ਤੋਂ ਤਿੱਗਣੀ ਫੀਸ ਹੈ, ਪਰ ਸਟਾਈਪੰਡ ਦੇਣ ਵੇਲੇ ਅਸੀਂ ਸਭ ਤੋਂ ਪਿੱਛੇ। ਇੰਜ ਨਹੀਂ ਹੋਣਾ ਚਾਹੀਦਾ। ਜਿਹੜੀ ਆਪ ਸਰਕਾਰ ਹੈ, ਉਹ ਸਭ ਤੋਂ ਵੱਧ ਸਿਹਤ ਸੇਵਾਵਾਂ ਤੇ ਕਹਿੰਦੀ ਹੈ ਕਿ ਅਸੀਂ ਪੈਸੇ ਲਾਉਂਦੇ ਹਾਂ, ਪਰ ਉਹ ਚੀਜ਼ਾਂ ਦਿਖ ਨਹੀਂ ਰਹੀਆਂ।
ਕਿੰਨੀ ਕੁ ਸੈਲਰੀ ਮਿਲਦੀ ਹੈ ਤੁਹਾਨੂੰ?
ਪੰਦਰਾਂ ਹਜ਼ਾਰ ਰੁਪਇਆ ਮਿਲ ਮਹੀਨਾ ਮਿਲਦੀ ਹੈ।
ਮੰਗ ਕੀ ਆ ਤੁਹਾਡੀ?
ਸਾਡੀ ਮੰਗ ਹੈ ਕਿ ਇਹਨੂੰ ਜਿੰਨਾ ਦਿੱਲੀ 'ਚ ਦਿੱਤਾ ਜਾਂਦਾ ਹੈ, ਐਟਲੀਸਟ ਓਨਾ ਤਾਂ ਦਿੱਤਾ ਜਾਵੇ।
ਕਿੰਨੀ?
ਪੱਚੀ ਤੋਂ ਤੀਹ ਹਜ਼ਾਰ ਦਿੱਤਾ ਜਾਂਦਾ ਦਿੱਲੀ ਦੇ ਵਿੱਚ। ਅਸੀਂ ਚਾਹੁੰਦੇ ਹਾਂ ਕਿ ਸਾਨੂੰ ਮਿਨੀਮਮ ਤੋਂ ਮਿਨੀਮਮ ਪੱਚੀ, ਇਸ ਨੂੰ ਵਧਾ ਕੇ ਪੱਚੀ ਹਜ਼ਾਰ ਰੁਪਇਆ।
ਕਿਆ ਨਾਮ ਹੈ ਤੁਹਾਡਾ ਜੀ?
ਚਿਰਾਗ।
ਆਪਣਾ ਪ੍ਰਦਰਸ਼ਨ ਕਰ ਰਹੇ ਹੋ ਤੁਸੀਂ ਅੱਜ?
ਹਾਂਜੀ ਹਾਂਜੀ ਪ੍ਰਦਰਸ਼ਨ ਕਰ ਰਹੇ ਹਾਂ ਅ, ਸਰ, ਅ, ਅਸੀਂ ਐਮਬੀਬੀਐਸ ਸਟੂਡੈਂਟ ਹੈਗੇ ਆ ਪੰਜਾਬ ਦੇ, ਜੋ ਕਿ ਪਟਿਆਲਾ ਗਵਰਨਮੈਂਟ ਮੈਡੀਕਲ ਕਾਲਜ ਪਟਿਆਲਾ ਵਿੱਚ ਪੜ੍ਹਦੇ ਹਾਂ। ਸਾਡੀ ਮੇਨ ਡਿਮਾਂਡ ਹੈਗੀ ਹੈ ਕਿ ਸਾਡਾ ਜਿਹੜਾ ਸਟਾਈਪੈਂਡ ਹੈ ਇੰਟਰਨਸ਼ਿਪ 'ਚ ਜਿਹੜਾ ਮਿਲਦਾ ਸਾਨੂੰ, ਉਹ ਬਾਕੀ ਸਟੇਟਾਂ ਨਾਲੋਂ ਬਹੁਤ ਘੱਟ ਹੈ। ਜਿਵੇਂ ਦਿੱਲੀ 'ਚ ਗੱਲ ਕਰੀਏ ਤਾਂ ਤੀਹ ਹਜ਼ਾਰ ਹੈਗਾ ਤੇ ਚੰਡੀਗੜ੍ਹ ਵਿੱਚ ਅਠਾਈ ਹਜ਼ਾਰ ਹੈ ਤੇ ਜ- ਅ, ਤੇ ਹਰਿਆਣੇ ਵਿੱਚ ਹੁਣੇ ਕੁਝ ਦਿਨ ਪਹਿਲਾਂ ਹੀ ਵਧੇ, ਜੋ ਕਿ ਚੌ- ਅ, ਚੌਵੀ ਹਜ਼ਾਰ ਹੋ ਚੁੱਕੇ ਹੈ, ਬਟ ਸਾਡੇ ਪੰਜਾਬ ਦਾ ਪੰਦਰਾਂ ਹਜ਼ਾਰ ਹੀ ਹੈਗਾ। ਜੇ ਫੀਸ ਦੀ ਗੱਲ ਕਰੀਏ, ਐਮਬੀਬੀਐਸ ਦੀ ਪੂਰੀ ਪੰਜ ਸਾਲ ਦੀ ਜਿਹੜੀ ਫੀਸ ਹੈ, ਪੰਜਾਬ ਵਿੱਚ ਸਭ ਤੋਂ ਵੱਧ ਹੈ ਨੌਂ ਤੋਂ ਦਸ ਲੱਖ ਦੇ ਵਿੱਚ, ਜਦਕਿ ਬਾਕੀ ਜਿਹੜੇ ਸਟੇਟਸ ਮੈਂ ਹੁਣੇ ਦੱਸੇ, ਦਿੱਲੀ ਹੋ ਗਿਆ, ਚੰਡੀਗੜ੍ਹ ਜਾਂ ਹਰਿਆਣਾ, ਇਹਨਾਂ ਸਭ ਦੀ ਫੀਸ ਦੋ ਲੱਖ ਤੋਂ ਚਾਰ ਲੱਖ ਦੇ ਵਿੱਚ ਹੈਗੀ ਹੈ। ਤਾਂ ਸਾਡੀ ਮੇਨ ਡਿਮਾਂਡ ਇਹੀ ਹੈ ਕਿ ਸਾਡਾ ਸਟਾਈਫਨ ਵਧਾਇਆ ਜਾਵੇ ਤੇ ਅਗਰ ਹਰ ਸਾਲ ਪੰਜਾਬ ਸਰਕਾਰ ਫੀਸ ਵਧਾਉਂਦੀ ਹੈ ਤਾਂ ਉਸੇ ਤਰ੍ਹਾਂ ਸਟਾਈਪਨ ਵੀ ਵਧਾਉਣਾ ਚਾਹੀਦਾ ਸਰਕਾਰ ਨੂੰ।
ਹੋਰ ਕੀ ਮੰਗਾਂ ਤੁਹਾਡੀਆਂ ਇਸ ਤੋਂ ਇਲਾਵਾ?
ਸਰ, ਆਹੀ ਹੈ ਕਿ ਜੇ ਪੰਦਰਾਂ ਹਜ਼ਾਰ ਹੈਗਾ ਤਾਂ ਇੱਕ ਦਿਹਾੜੀਦਾਰ ਜਿਹੜਾ ਮਜ਼ਦੂਰ ਹੈ, ਉਹਨੂੰ ਪੰਜ ਸੌ ਉਹਨੂੰ ਵੀ ਪੰਜ ਸੌ ਰੁਪਏ ਦਿਹਾੜੀ ਨਹੀਂ ਮਿਲਦੀ, ਉਹਨੂੰ ਵੀ ਸੱਤ ਸੌ ਅੱਠ ਸੌ ਰੁਪਏ ਦਿਹਾੜੀ ਮਿਲਦੀ ਹੈ। ਤੇ ਜਿਹੜੀ ਸੈਂਟਰਲ ਗਵਰਨਮੈਂਟ ਹੈ, ਉਹਨਾਂ ਨੇ ਵੀ ਘੱਟੋ ਘੱਟ ਛੇ ਸੌ ਰੁਪਇਆ ਮਿਨੀਮਮ ਰੱਖਿਆ ਦਾ ਹੈ ਕਿ ਇੱਕ ਦਿਹਾੜੀਦਾਰ ਮਜ਼ਦੂਰ ਨੂੰ ਦੇਣਾ ਚਾਹੀਦਾ ਹੈ, ਬਟ ਡਾਕਟਰਾਂ ਨੂੰ।